ਰਾਤ ਦੀ ਡਿਊਟੀ ਹੈ ਤੁਹਾਡੀ?
ਹਾਂਜੀ।
ਰਾਤ ਦੀ ਡਿਊਟੀ ਇੱਥੇ ਹੈ?
ਜੀ ਜੀ। ਜੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਸੁਬਾਹ ਅੱਠ ਵਜੇ ਤੱਕ ਜਨਾਬ।
ਸਵੇਰ ਅੱਠ ਵਜੇ ਤੱਕ। ਤੇ ਹੁਣ ਤੁਸੀਂ ਹਾਲਾਤ ਕੀ ਹੈਗੇ ਤੁਹਾਡੇ?
ਹਾਲਾਤ ਦੱਸੋ ਤੁਸੀਂ, ਨੁਕਸਾਨ ਤਾਂ ਤੁਸੀਂ ਸਾਡਾ ਕੀਤਾ ਤੇ ਅਸੀਂ ਹਾਲਾਤ ਕਾਹਦੇ ਵੇਖਣੇ ਦੱਸੋ?
ਅੱਛਾ। ਅੱਛਾ, ਹਾਲਾਤ ਅਸੀਂ ਦੇਖਣੇ ਆ।
ਚਲੋ ਆ ਜਾਓ, ਬਾਹਰ ਆ ਜਾਓ।
ਕੀ ਹੈ? ਚਲੋ ਉਧਰ ਚੱਲ ਚੱਲ, ਪਾਗਲ ਜਿਹਾ।
ਮੈਂ ਕੀ ਆ, ਕੁਛ ਨਹੀਂ ਕਿਹਾ ਜਨਾਬ।
ਉਧਰ ਚੱਲ ਉਧਰ। ਕੀ ਕਹਿੰਦਾ ਸੀ?
ਨਹੀਂ, ਉਹ ਕਹਿੰਦਾ ਨੁਕਸਾਨ ਤੁਸੀਂ ਸਾਡਾ ਕਰਤਾ।
ਨਹੀਂ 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 ਸਰ, ਨਹੀਂ ਨਹੀਂ ਇਹਨਾਂ
ਇਹਦਾ ਆਪ- ਆਪਦਾ ਨੁਕਸਾਨ ਕਿੰਨਾ ਕੁ ਹੋਇਆ ਪਿਆ ਤਾਂ ਦੇਖੋ,
ਚਲੋ ਠੀਕ ਆ ਫਿਰ, ਜੋ ਹੋ ਗਿਆ ਹੋ ਗਿਆ ਸਰ।
ਉਹ ਜਾ ਉਧਰ ਜਾ ਪਾਗਲਾ ਚਲੋ।
ਹੈਨਾ?
ਇਹ ਤਾਂ ਜੀ ਬਚਤ ਹੋ ਗਈ, ਚਲੋ ਕੋਈ ਗੱਲ ਨਹੀਂ। ਆ ਜਾਓ, ਆ ਜਾਓ ਸਰ, ਆ ਜਾਓ।
ਇਹ ਕਿੱਥੇ ਹੈ ਜੀ ਪੁਲਿਸ ਨਾਕਾ? ਇਹ ਕਿਹੜੀ ਜਗ੍ਹਾ ਤੇ ਹੈ?
ਮੋਗਾ ਡਿਸਟ੍ਰਿਕਟ ਜੀ।
ਮੋਗਾ ਜ਼ਿਲ੍ਹਾ 'ਚ ਕਿੱਥੇ ਹੈਗਾ?
ਇਹ ਚੂੜ ਚੱਕ ਨਾ।
ਇਹ ਨਵਾਂ ਚੂੜ ਚੱਕ?
ਹਾਂਜੀ।
ਇਹ ਨਵਾਂ ਚੂੜ ਚੱਕ ਜਿਹੜਾ ਇਹ ਰਾਤ ਨੂੰ ਇੱਥੇ ਦਿਨ ਰਾਤ ਇੱਥੇ ਨਾ ਇੱਕ ਇਹ ਲੱਗਿਆ ਹੁੰਦਾ ਜੀ, ਜਿਹਨੂੰ ਅਸੀਂ ਕਹਿੰਦੇ ਆ ਵੀ ਨਾਕਾ।
ਹਾਂਜੀ।
ਨਾਕਾ ਕਾਹਦਾ ਇਹ? ਇਹ ਮੈਂ ਬਹੁਤ ਵਾਰੀ ਆਉਣੇ ਆ, ਜਦੋਂ ਅਸੀਂ ਜਦੋਂ ਅਸੀਂ ਆਉਣੇ ਆ ਉਦੋਂ ਇਹ, ਹਾਂ, ਆ ਦੇਖੋ, ਇਹ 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 ਲਾਈਟਾਂ ਕਹਿੰਦੇ ਲੱਗੀਆਂ ਹੋਈਆਂ ਇਹਦੇ ਤੇ, ਇਹਦੇ ਤੇ ਕੋਈ ਲਾਈਟ ਨਹੀਂ ਹੁੰਦੀ, ਕੋਈ ਰਿਫਲੈਕਟਰ ਨਹੀਂ।
ਦੇਖੋ, ਉਹ ਲਾਈਟ ਗਈ ਪਈ ਹੈ, ਆਹ ਦੇਖੋ, ਆ ਸਾਡੇ ਨਾਕੇ ਦੀਆਂ ਲਾਈਟਾਂ।
ਇੱਕ ਵੀ ਰਿਫਲੈਕਟਰ ਦਿਖਾ ਦਿਓ ਵੀ ਕਿਤੇ ਲਾਈਟ ਪੈਂਦੀ ਆ, ਉਧਰੋਂ ਲਾਈਟਾਂ ਪੈ ਰਹੀਆਂ, ਕੋਈ ਰਿਫਲੈਕਟਰ ਹੈਗਾ ਜੀ ਇੱਥੇ? ਦੱਸੋ ਤੁਸੀਂ।
ਨਹੀਂ, ਮੇਰੀ ਸੁਣੋ, ਆਹ ਦੇਖੋ ਇਹ ਲਾਈਟਾਂ, ਆਹ ਕੈਮਰੇ ਲੱਗੇ ਆ, ਕੈਮਰੇ ਚੱਲ ਰਹੇ।
ਸਰ ਉਧਰ ਇਹ ਇਹ ਸਰ ਇਹ ਲਾਈਟਾਂ ਕਿਹਨੇ ਕਿਹਨੇ ਵੇਖਣੀਆਂ?
ਨਹੀਂ, ਮੇਰੀ ਸੁਣੋ, ਮੇਰੀ ਤੁਸੀਂ ਮੇ- ਦੋਨੇ ਗੱਡੀਆਂ ਜਾ ਰਹੀਆਂ, ਉਹ ਕੈਮਰੇ 'ਚ ਕਰੋ।
ਸੜਕ ਤੇ ਚ- ਚਲਾਊ ਬੰਦਾ ਕਿ ਆਹ ਲਾਈਟਾਂ ਦੇਖ ਕੇ ਚੱ- ਮੈਂ ਕਿਹਾ ਜੀ ਸਾ- ਉਹ ਉਹ ਸਰ ਨੈਸ਼ਨਲ ਹਾਈਵੇ ਹੈ।
ਮੇਰੀ ਇੱਕ ਮਿੰਟ ਬੇਨਤੀ ਸੁਣ ਲਓ, ਕੈਮਰੇ ਸਾਡੇ ਲੱਗ ਰਹੇ ਆ, ਇਹਦੇ 'ਚ ਸਾਰਾ ਕੁਝ ਰਿਕਾਰਡਿੰਗ ਆ ਤੇ ਬਿਲਕੁਲ ਨਾਲ ਬਿਲਕੁਲ ਬਰਾਬਰ ਜਾ ਰਹੇ ਆ।
ਹਾਂਜੀ, ਮੈਂ ਕਿਹਾ ਜੀ ਇਹਦੇ ਤੇ ਰਿਫਲੈਕਟਰ ਲਵਾਓ, ਰਿਫਲੈਕਟਰ ਲਵਾਓ ਇਹਦੇ ਤੇ ਕੁਛ, ਜਾਂ ਇਹਨੂੰ ਚੱਕੋ।
ਚਲੋ ਠੀਕ ਹੈ ਸਰ, ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਕੋਈ ਨਾ ਲਵਾ ਲਾਂਗੇ, ਲਵਾ ਲਾਂਗੇ। ਸੌਰੀ ਸਰ, ਮੇਰੀ ਸੁਣੋ ਗੱਲ, ਆਹ ਦੇਖੋ, ਉਹ ਵੇਖ ਲਓ, ਉਧਰ ਵੱਜਿਆ ਜਾ ਕੇ ਪਰਲੇ ਪਾਸੇ।
ਹਾਂ, ਆਹ ਦੇਖੋ, ਉਹ ਉਹ- ਉਹ ਬੰਦੇ ਬਚ ਗਏ। ਅਸੀਂ ਅਸੀਂ ਉਹਨਾਂ ਦੀ ਜਾਨ ਦੀ ਕੀਮਤ ਨਹੀਂ ਆਪਾਂ ਗਿਣਦੇ,
ਨਹੀਂ, ਅਸੀਂ ਸਾਡੀ ਮੇਰੀ ਸੁਣੋ, ਅਸੀਂ ਸਾਰਾ ਕੁਝ ਕੀਤਾ ਵੇ।
ਉਹਨਾਂ ਦੀ ਜਾਨ ਦੀ ਕੀਮਤ ਨਹੀਂ ਆਪਾਂ ਨੂੰ।
ਪਲੀਜ਼ ਸੌਰੀ ਸੌਰੀ, ਨਹੀਂ ਗਲਤ ਗਲਤ ਗੱਲ।
ਇਹ ਲੱਗਦਾ ਵੀ ਸਰ,
ਮੈਂ ਤਾਂ ਸਾਡਾ ਨਾਕਾ ਹੀ ਪਰਲੇ ਪਾਸੇ ਮਾਰਿਆ ਚੱਕ ਕੇ, ਇਧਰੋਂ ਆ ਮਾਰਿਆ।
ਹਾਂ, ਤੇ ਨਾਕਾ ਆਹ ਦੇਖੋ ਨਾ, ਦਿਸਦਾ ਨਹੀਂ ਕਿਸੇ ਨੂੰ ਕੁਛ।
ਉਹ ਦੱਸਦਾ ਨਹੀਂ, ਲਾਈਟਾਂ ਚੱਲਦੀਆਂ ਹੁਣ ਦੇਖੀ ਸਰ, ਹੁਣ ਕਿਵੇਂ ਦੇਖੀਏ?
ਉਹ ਉਹ ਦੇਖੋ, ਆ ਹੁਣ ਵੀ ਹਜੇ ਚੁਕਾਈਏ ਆਪਾਂ, ਹੁਣ ਵੀ ਚੁਕਾਈਏ ਆਪਾਂ।
ਪਲੀਜ਼ ਪਲੀਜ਼, ਨਹੀਂ ਸੌਰੀ, ਇਹ ਚੁਕਾਉਣੇ ਆ, ਚੁਕਾਉਣੇ ਆ, ਪਰ ਸਾਨੂੰ ਸਾਨੂੰ ਗੱਲ ਤਾਂ ਕਰ ਲੈਣ ਦਿਓ ਮਾੜਾ ਮੋਟਾ, ਚੱਕਣ ਦਿਓ ਕਿਸ ਪਾਸੇ।
ਹਾਂ, ਉਹ ਉਦੋਂ ਤੱਕ ਤਾਂ ਹੋਰ ਕੰਮ ਹੋ ਜਾਊਗਾ।
ਆਹੋ, ਨਾਕਾ ਜਾਨੀ ਕਿ ਇੱਥੇ ਲੱਗੇ ਸੀ ਨਾਕੇ ਯਾਰ, ਉਹ ਦੋਨੇ ਓਵਰ ਆਹੋ ਓਵਰਟੇਕ ਕਰਕੇ ਇੱਧਰੋਂ ਆ ਰਹੇ ਲੁਧਿਆਣੇ ਨੂੰ।
ਇਧਰੋਂ ਆ ਰਹੀ ਸੀ ਗੱਡੀ, ਉਹ ਬੰਦਾ ਤਾਂ ਨਿਕਲ ਗਿਆ ਜੀ।
ਨਹੀਂ ਨਹੀਂ, ਬੰਦਾ ਨਹੀਂ ਉਹ।
ਆਹ ਦੇਖੋ ਜੀ, ਇਹ ਇਹਨਾਂ ਨੇ ਇਹ ਜਿਹੜਾ ਚੂੜ ਚੱਕ ਨਾਕਾ ਲੱਗਿਆ ਨਾ, ਇੱਥੇ ਰਾਤ ਨੂੰ ਕੋਈ ਰਿਫਲੈਕਟਰ ਨਹੀਂ ਹੁੰਦਾ, ਕੋਈ ਲਾਈਟ ਨਹੀਂ ਹੁੰਦੀ। ਇਹ ਐਡੇ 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 ਹੈਵੀ ਇਹ ਆਹ ਲੋਹੇ ਦੇ ਡਿਵਾਈਡਰ ਲੱਗੇ ਆ। ਇਹ ਸਾਰਾ ਕੁਝ ਕਾਰ ਵੱਜੀ ਆ, ਸਾਰਾ ਉਹਨੇ ਕਾਰ ਦਾ ਨੁਕਸਾਨ ਹੋਇਆ ਤੇ ਬੰਦੇ ਬਚ ਗਏ ਆ। ਚਲੋ ਇਹ ਵੀ ਸ਼ੁਕਰ ਆ ਵੀ ਬੰਦੇ ਬਚ ਗਏ ਆ, ਪਰ ਦੇਖੋ ਕਿੰਨਾ ਬੁਰਾ ਹਾਲ ਹੋਇਆ।